ਹੀ ਇੰਡੀਆ ਤੋਂ ਹੀ ਜਿਹੜੇ ਕੀ ਆ ਘੋੜੇ ਘੋੜੀਆਂ ਲੈ ਕੇ ਆਏ ਨੇ। ਮਾਰਵਾੜੀ ਘੋੜਿਆਂ ਘੋੜੀਆਂ ਦਾ ਜਿਹੜਾ ਕੀ ਆ ਚੈਂਪੀਅਨਸ਼ਿਪ ਹੈ ਜਿਹੜੀ ਮੋਗਾ ਦੀ ਧਰਤੀ ਤੇ ਹੋ ਰਹੀ ਹੈ। ਸਾਹਮਣੇ ਤਸਵੀਰਾਂ ਦੇਖੋ ਕਿ ਘੋੜੀਆਂ ਦੀ ਹੈ ਜਿਹੜੀ ਕੀ ਆ ਜੱਜ ਸਾਹਿਬਾਨ ਨੇ ਉਹਨਾਂ ਨੂੰ ਚੈੱਕ ਕਰ ਰਹੇ ਨੇ ਕਿ ਘੋੜੀਆਂ ਦੇ ਕੰਨ ਕਿਸ ਤਰ੍ਹਾਂ ਦੇ ਨੇ, ਘੋੜੀਆਂ ਦੀ ਹਾਈਟ ਕਿੱਦਾਂ ਦੀ ਹੈ, ਘੋੜੀਆਂ ਕਿੱਦਾਂ ਦੌੜਦੀਆਂ ਨੇ, ਉਹ ਸਾਰੇ ਜਿਹੜੇ ਕੀ ਆ ਉਹ ਚੈੱਕ ਕੀਤੇ ਜਾਂਦੇ ਨੇ, ਤਾਂ ਫਿਰ ਉਸ ਹਿਸਾਬ ਦੇ ਨਾਲ ਹੀ ਹੈ ਘੋੜੇ ਘੋੜੀਆਂ ਨੂੰ ਪੁਆਇੰਟ ਦਿੱਤੇ ਜਾਂਦੇ। ਸਾਡੇ ਨਾਲ ਸੰਜੀਤ ਸਿੰਘ ਸਨੀ ਗਿੱਲ ਨੇ, ਇਹਨਾਂ ਵੱਲੋਂ ਹੈ ਜਿਹੜਾ ਇਹ ਸਾਰਾ ਕੰਪੀਟੀਸ਼ਨ ਹੈ, ਜਿਹੜੀ ਚੈਂਪੀਅਨਸ਼ਿਪ ਹੈ ਉਹ ਕਰਵਾਈ ਜਾ ਰਹੀ ਨੇ। ਬਾਈ ਜੀ ਹੋਰਾਂ ਨਾਲ ਗੱਲ ਕਰ ਲੈਂਦੇ ਆ, ਸੰਜੀਤ ਸਿੰਘ ਸਨੀ ਗਿੱਲ ਜੀ ਨੇ। ਬਾਈ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਬੜੀ ਵੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਦੂਜੀ ਹੈ ਇਹ, ਕੀ ਕਹੋਗੇ?
ਇਹ ਗੁਰੂ ਸਾਹਿਬ ਦੀ ਕਿਰਪਾ ਜੀ, ਜਿਹੜੀ ਇਹ ਮੋਗੇ ਦੀ ਧਰਤੀ ਦੇ ਉੱਤੇ ਇਤਿਹਾਸਕ ਮੇਲਾ ਹੋ ਰਿਹਾ।
ਬਾਈ ਜੀ, ਜੇ ਗੱਲ ਕਰੀਏ, ਬੜੀ ਮਹਿੰਗੀ ਮਹਿੰਗੀ ਕੀਮਤਾਂ ਦੇ ਘੋੜੇ ਨੇ, ਕਹਿੰਦੇ ਨੇ ਲਗਜ਼ਰੀ ਕਾਰਾਂ, BMW, ਓਡੀਆਂ ਕਾਰਾਂ ਦੀ ਵੱਧ ਤੋਂ ਕੀਮਤ ਦੇ ਘੋੜੇ ਨੇ, ਕੀ ਕਹੋਗੇ?
ਓਡੀਆਂ ਤਾਂ ਛੋਟੀਆਂ ਰਹਿ ਜਾਂਦੀਆਂ ਬਾਈ, ਓਡੀ ਤਾਂ ਮੈਨੂਫੈਕਚਰ ਹੋਈ ਜਾਂਦੀਆਂ, ਮਸ਼ੀਨ ਵੇਈ ਦੀ ਲੰਘੀ ਜਾਂਦੀਆਂ, ਕਾਪੀ ਬਣੀ ਜਾਂਦੀ ਹੈ। ਇਹ ਕਾਪੀ ਥੋੜਾ ਬਣਨੀ ਹੈ, ਇਹ ਤਾਂ ਕੁਦਰਤ ਦਾ ਕਰਿਸ਼ਮਾ ਹੈ। ਧਰਮਿੰਦਰ ਪੈਦਾ ਹੋਇਆ ਤੇ ਇੱਕ ਹੀ ਧਰਮਿੰਦਰ ਪੈਦਾ ਹੋਇਆ, ਗਾਂਹ ਸੰਨੀ ਦਿਓਲ ਜਾਂ ਬੋਬੀ ਦਿਓਲ ਧਰਮਿੰਦਰ ਨਹੀਂ ਬਣ ਸਕੇ। ਤੇ ਸਭ ਤੋਂ ਵੱਡੇ ਇਨਾਮ ਜਿਹੜੇ ਆ ਘੋੜਿਆਂ ਦੇ, ਉਹ ਸ਼ੋਅ ਦੇ ਵਿੱਚ ਦਿੱਤੇ ਜਾਂਦੇ ਆ। ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ, ਜਿਹੜੇ ਪਹਿਲੇ ਨੰਬਰ ਤੇ ਆਉਂਦੀਆਂ ਘੋੜੀਆਂ ਘੋੜੇ, ਉਹਨਾਂ ਨੂੰ ਟਰੈਕਟਰ ਦਿੱਤੇ ਜਾਂਦੇ ਆ। ਜਿਹੜਾ ਸੈਕੰਡ ਨੰਬਰ ਤੇ ਆਉਂਦਾ ਬੁਲਟ ਮੋਟਰਸਾਈਕਲ, ਥਰਡ ਸਪਲੈਂਡਰ, ਫੋਰਥ ਤੋਂ ਲੈ ਕੇ 10 ਤੱਕ ਕੈਸ਼ ਪ੍ਰਾਈਜ਼ ਜਿਹੜੇ ਆ ਉਹ ਦਿੱਤੇ ਜਾਂਦੇ।
ਹੁਣ ਤੱਕ ਕਿੰਨੇ ਘੋੜੇ ਜਿਹੜੇ ਆ ਚੁੱਕੇ ਨੇ?
ਹੁਣ ਅੱਜ ਤੱਕ ਮੇਰਾ ਖਿਆਲ ਆ ਘੱਟੋ ਘੱਟ 350 400 ਦੇ ਕਰੀਬ ਆ ਗਿਆ ਹੁਣ, ਮੈਂ ਗਿਣਤੀ ਤਾਂ ਕੀਤੀ ਨਹੀਂ ਹੁਣ।
ਇੱਕ ਪਾਸੇ ਪੰਜਾਬ ਦੇ ਪੰਜਾਬੀ ਵੀਰ ਨੇ ਜਿਹੜੇ ਉਹ ਆਪਦਾ ਜਾਨਵਰ ਲੈ ਕੇ ਖੜੇ ਆ, ਦੂਜੇ ਪਾਸੇ ਰਾਜਸਥਾਨ ਤੋਂ ਭਾਈ ਆਏ ਨੇ, ਇਹ ਵੀ ਆਪਣਾ ਜਾਨਵਰ ਲੈ ਕੇ ਆਏ ਨੇ ਤੇ ਕੰਪੀਟੀਸ਼ਨ ਚੈਂਪੀਅਨਸ਼ਿਪ ਦੇ ਵਿੱਚ ਆ ਹਿੱਸਾ ਲੈ ਰਹੇ ਨੇ। ਨਾਮ ਹੈ ਤੁਹਾਡਾ?
मेरा नाम आकाश चारण है। मैं राजस्थान चित्तौड़गढ़ निम्बाहेड़ा में रहता हूँ और मेरा गांव मंडला चारण है। सिद्ध चारण स्टड फार्म करके हमारा फार्म है, वहाँ से मैं आया हूँ और बहुत ही अच्छा शो चल रहा है और बहुत ही अच्छा इंडिया का सबसे बड़ा अच्छा हॉर्स जो शो है, कंपटीशन अच्छा चल रहा है।
कितने जानवर हैं आपके पास और घर में कोई और भी जानवर हैं कि अकेली यही है?
जी। नहीं, घर में हमारे पास 9-10 कुल बच्चियाँ और घोड़ियाँ मिला के हैं, उसमें से हम इसको लेकर आए हैं अभी।
पहले भी कई कंपटीशन हुए होंगे, कहीं आपने भाग लिया होगा पहले भी कुछ?
जी, पहले भी हमने जो हमारे यहाँ पर मेवाड़ में होता है मावली हॉर्स शो, उसमें ये मेयर्स में
ਹੋਈ ਹੈ। ਬੜੀ ਵਧੀਆ ਗੱਲ ਕਹੀ ਹੈ, ਰਾਜਸਥਾਨ ਤੋਂ ਆਏ ਨੇ ਭਾਈ ਸਾਹਿਬ, ਗੱਲ ਬੜੀ ਵੱਡੀ ਗੱਲ ਕਹੀ ਹੈ। ਕਹਿੰਦੇ ਨੇ ਜਦੋਂ ਲਗਜ਼ਰੀ ਕਾਰਾਂ ਰੋਡਾਂ ਦੇ ਉੱਤੇ ਦੌੜਦੀਆਂ ਨੇ ਤਾਂ ਲੋਕ ਉਹਨੂੰ ਇੱਕ ਵਾਰੀ ਦੇਖ ਕੇ ਤਾਂ ਪਾਸੇ ਹੋ ਜਾਂਦੇ ਨੇ। ਜਦੋਂ ਮੈਂ ਘੋੜੀ ਦੇ ਉੱਤੇ ਬੈਠ ਕੇ ਰੋਡ ਦੇ ਉੱਤੇ ਨਿਕਲਦਾ, ਸੜਕਾਂ ਤੇ ਨਿਕਲਦਾ, ਤਾਂ ਲੋਕ ਨੇ ਜਿਹੜੇ ਉਹ ਖੜ ਖੜ ਕੇ ਦੇਖਦੇ ਨੇ ਤੇ ਮੇਲੇ ਲੱਗ ਜਾਂਦੇ ਨੇ। ਲਗਜ਼ਰੀ ਕਾਰਾਂ ਨਾਲੋਂ ਵੀ ਵੱਡੀਆਂ ਕੀਮਤਾਂ ਦੇ ਘੋੜੇ ਘੋੜੀਆਂ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ। ਭਾਈ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਵਿੱਚ ਆ ਕੇ ਬੜਾ ਵਧੀਆ ਲੱਗਾ। ਬਾਈ, ਕੀ ਚੈੱਕ ਕੀ ਕਰਦੇ ਨੇ ਜੱਜ ਸਾਹਿਬਾਨ?
ਠੀਕ ਹੈ ਜੀ।
ਜੇ ਗੱਲ ਕਰੀਏ, ਘੋੜੀ ਤੁਹਾਡੀ ਵੀ ਬਹੁਤ ਸੋਹਣੀ ਹੈ, ਕਿ ਕੀ ਚੈੱਕ ਕੀ ਕਰਦੇ ਨੇ, ਕਿ ਕਿਸ ਤਰ੍ਹਾਂ ਦੇ ਜਿਹੜੇ ਆ ਹੁੰਦਾ?
ਵੀਰ ਜੀ, ਚੈੱਕ ਕੰਨ ਤੋਂ ਲੈ ਕੇ ਸੁੰਬ ਤੱਕ ਸਭ ਕੁਝ ਚੈੱਕ ਹੋ ਜਾਂਦਾ ਜੀ। ਠੀਕ ਹੈ, ਕਰੈਕਟਰ ਚੈੱਕ ਕਰੀ ਜਾਂਦੇ ਆ, ਨੈਕ, ਤੇ ਆਪਣੀ ਫੇਸ ਦੀ ਕੁਆਲਿਟੀ ਹੋ ਗਈ, ਸੁੰਬ ਦੀ ਹੋ ਗਈ ਜੀ, ਠੀਕ ਹੈ, ਔਰ ਲੈਂਥ ਜੀ, ਬਾਕੀ ਆਪਣੇ ਸ਼ਾਈਨਿੰਗ ਦੇ ਹੋਏ, ਗਰੂਮਿੰਗ ਦੇ, ਇਹ ਚੀਜ਼ਾਂ ਚੈੱਕ ਕਰੀਆਂ ਜਾਂਦੀਆਂ ਜੀ।
ਬਾਈ, ਜੇ ਗੱਲ ਕਰੀਏ ਆਪਾਂ ਬੜੀਆਂ ਮਹਿੰਗੀਆਂ ਮਹਿੰਗੀਆਂ ਕੀਮਤਾਂ ਦੀਆਂ ਘੋੜੀਆਂ, ਕਿੰਨੀ ਕੁ ਕੀਮਤ ਦੇ ਨਾਲ ਇਹ ਤਿਆਰ ਹੋਈ ਹੋਊਗੀ, ਕਿੰਨੀ ਕੁ ਮਿਹਨਤ ਲੱਗੀ ਹੈ?
ਵੀਰ ਜੀ, ਮਿਹਨਤ ਦੇਖੋ ਮੈਂ ਆਪਣੀ ਘੱਟ ਹੈ, ਮੇਰੇ ਬੰਦੇ ਆ, ਟੀਮ ਹੈ ਪੂਰੀ ਆਪਣੀ, ਹੈ ਨਾ, ਉਹ ਨਾਲ ਪੂਰੀ ਮਿਹਨਤ ਹੁੰਦੀ ਹੈ ਜੀ। ਤਕਰੀਬਨ 6 ਮਹੀਨੇ ਪਹਿਲਾਂ ਮਿਹਨਤ ਸ਼ੁਰੂ ਕਰਨੀ, ਇੱਕ ਖੇਲਣੇ ਵਾਸਤੇ ਕੰਪੀਟੀਸ਼ਨ ਖੇਲਣੇ 6 ਮਹੀਨੇ ਲੱਗਦੇ ਆ ਵੀਰ।
ਕਿੰਨੀ ਕੁ ਕੀਮਤ ਦੀ ਘੋੜੀ ਹੋਊਗੀ?
ਵੀਰੇ, ਇਹਦੀ ਕੋਈ ਕੀਮਤ ਨਹੀਂ ਹੈ, ਠੀਕ ਹੈ ਜੀ, ਕੋਈ ਕੀਮਤ ਨਹੀਂ ਹੁੰਦੀ, ਠੀਕ ਹੈ ਨਾ, ਇਹਦਾ ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ।
ਤਸਵੀਰਾਂ ਤੁਸੀਂ ਦੇਖ ਰਹੇ ਸੀਗੇ, ਦੇਖੋ ਬਾਈ ਹੋਰੀ ਆਏ ਨੇ, ਦੇਖੋ ਕਿੱਡੀ ਵਧੀਆ, ਕਿੰਨੀ ਸੋਹਣੀ ਸੁਨੱਖੀ ਘੋੜੀ ਆ ਬਾਈ ਹੋਰਾਂ ਦੀ, ਜਿਹੜਾ ਕੀ ਆ ਇਸ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈ ਰਹੇ ਨੇ। ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ। ਬਾਈ ਅਰਸ਼ਦੀਪ ਸਿੰਘ ਦਾ ਨਾਮ ਮੇਰਾ।
ਕਿੱਥੋਂ ਆਏ ਹੋ ਬਾਈ?
ਖਿਆਲੀਵਾਲ ਤੋਂ ਆਇਆ ਬਾਈ, ਬਠਿੰਡਾ ਜ਼ਿਲ੍ਹਾ। ਬਹੁਤ ਸੋਹਣਾ ਹੋ ਰਿਹਾ, ਬਹੁਤ ਵਧੀਆ ਪ੍ਰਬੰਧ ਹੈ ਇਹਨਾਂ ਦਾ। ਘੋੜੇ ਵੀ ਬਹੁਤ ਆ ਰਹੇ ਆ ਇੱਥੇ, ਇੰਨੇ ਕਿਤੇ ਆਉਂਦੇ ਨਹੀਂ ਹੁੰਦੇ ਜਿੰਨੇ ਇੱਥੇ ਆ ਰਹੇ ਆ। ਬਹੁਤ ਵਧੀਆ ਪ੍ਰਬੰਧ। ਦੋ ਆਪਣੇ ਮੁਕਤਸਰ ਤੇ ਜਗਰਾਉਂ ਇਹ ਨੰਬਰਾਂ 'ਚ ਰਹੀ ਹੈ ਘੋੜੀ।
ਬਾਈ, ਬੜੀ ਮਿਹਨਤ ਕਰਨੀ ਪੈਂਦੀ ਆ, ਬੜੇ ਮਹਿੰਗੇ ਮੁੱਲ ਦੇ ਘੋੜੇ ਘੋੜੀਆਂ ਨੇ, ਸ਼ੌਂਕ ਨੇ, ਕੀ ਕਹੋਗੇ?
ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਬੜੀ ਵਧੀਆ ਦੇਖੋ ਘੋੜੀ, ਤਸਵੀਰ ਦੇ ਵਿੱਚ ਦੇਖੋ ਕਿਸ ਤਰ੍ਹਾਂ ਜਿਹੜੀ ਘੋੜੀ ਚਿੱਟੇ ਰੰਗ ਦੀ ਵਿੱਚ ਡੱਬ ਗੜਬੀਆਂ, ਕਾਲਾ ਰੰਗ ਵੀ ਆ, ਬੜੀ ਸੋਹਣੀ ਘੋੜੀ ਆ। ਬਾਈ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿੱਥੋਂ ਆਏ ਨੇ। ਬਾਈ, ਕੀ ਨਾਮ ਹੈ ਤੁਹਾਡਾ?
ਰਫੀਕ ਖਾਨ ਬਾਈ।
ਕਿੱਥੋਂ ਆਏ ਹੋ ਬਾਈ?
ਥੂਹੀ ਪਿੰਡ ਆ ਬਾਈ, ਨਾਭੇ ਦੇ ਲਵੇ, ਬੁੱਟਰ ਸਟੱਡ ਫਾਰਮ ਥੂਹੀ।
ਬਾਈ, ਦੂਜੀ ਚੈਂਪੀਅਨਸ਼ਿਪ ਹੋ ਰਹੀ ਹੈ, ਕੀ ਕਹੋਗੇ ਇਸ
ਬਹੁਤ ਚੰਗਾ ਸ਼ੋਅ ਹੋ ਗਿਆ ਬਾਈ, ਬਾਹਲਾ ਜ਼ਿਆਦਾ ਚੰਗਾ ਸ਼ੋਅ ਆ। ਬਹੁਤ ਚੰਗੀਆਂ ਘੋੜੀਆਂ ਆਈਆਂ ਨੇ। 2 ਦਿਨ ਹੋ ਗਏ ਪਹਿਲਾਂ ਬਹੁਤ ਚੰਗੇ ਰਿਜ਼ਲਟ ਆਏ ਨੇ ਘੋੜਿਆਂ ਦੇ, ਬੱਚਿਆਂ ਦੇ, ਬਹੁਤ ਚੰਗੇ।
ਨੂੰ? ਬਾਈ, ਜੇ ਗੱਲ ਕਰੀਏ ਦੂਜਾ ਮੁਕਾਬਲਾ ਹੈ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮੁਕਾਬਲੇ ਨੇ ਜਿਹੜੇ ਹੋਣੇ ਚਾਹੀਦੇ ਆ ਅੱਗੇ ਵਾਸਤੇ, ਕੀ ਕਹੋਗੇ?
ਹਾਂਜੀ ਵੀਰੇ, ਬਹੁਤ ਚੰਗੀ ਗੱਲ ਆ, ਇਹੋ ਜਿਹੇ ਜਾਨਵਰਾਂ ਦੇ ਸ਼ੋਅ ਹੋਣੇ ਚਾਹੀਦੇ ਨੇ, ਸਾਰੇ ਜਾਨਵਰਾਂ ਦੇ ਹੋਣੇ ਚਾਹੀਦੇ ਨੇ ਬਾਈ ਜੀ। ਬਾਈ 26 27 ਜਾਨਵਰ ਨੇ ਸਾਡੇ ਲਵੇ ਤੇ ਕੱਲ ਵੀ ਬਸ਼ੇਰਾ ਆਪਣਾ ਫਸਟ ਆਇਆ ਇੱਥੇ ਤੇ ਪਰਸੋਂ ਬਸ਼ੇਰੀ ਦੁੱਧਾਂ 'ਚ ਫਸਟ ਆਈ ਆ, ਤੀਜੇ ਨੰਬਰ ਤੇ ਉਹ ਹੋਈ ਆ। ਕੱਲ ਬਸ਼ੇਰਾ ਆਪਣਾ ਫਸਟ ਆਇਆ ਦੁੱਧਾਂ 'ਚ, ਉਹ ਆਪਦੇ ਘਰ ਦਾ ਬਰੀਡ ਹੋਇਆ ਸੀ, ਆਪਾਂ ਨੇ ਸੇਲ ਕਰਤਾ ਬਾਈ।
ਜਿੱਤਿਆ ਫਿਰ ਮੁਕਾਬਲੇ ਦੇ ਵਿੱਚ ਕਿਹੜੇ ਪੋਜੀਸ਼ਨ ਤੇ ਆਈ ਸੀ, ਕੀ ਇਨਾਮ ਕੀ ਮਿਲਿਆ?
ਇੱਕ ਪਹਿਲੇ ਦਿਨ ਬਾਈ ਸੀਡੀ ਡੀਲੈਕਸ ਮੋਟਰਸਾਈਕਲ ਜਿੱਤਿਆ ਤੇ ਕੱਲ ਜਿੱਤਿਆ ਬੁਲਟ ਮੋਟਰਸਾਈਕਲ।
ਬਿਲਕੁਲ, ਬਾਈ ਨੇ ਪਹਿਲੇ 2 ਦਿਨਾਂ ਦੇ ਵਿੱਚ ਇੱਕ ਸਿਟੀ ਡੀਲੈਕਸ ਮੋਟਰਸਾਈਕਲ, ਇੱਕ ਬੁਲਟ ਮੋਟਰਸਾਈਕਲ ਹੈ ਜਿਹੜਾ ਉਹ ਜਿੱਤ ਲਿਆ ਹੈ। ਏਡੇ ਏਡੇ ਵਧੀਆ ਤੇ ਏਡੀਆਂ ਸੋਹਣੀਆਂ ਘੋੜੀਆਂ ਘੋੜੇ ਨੇ ਜਿਹੜੇ ਲੈ ਕੇ ਆਏ ਨੇ, ਤਾਂ ਹੀ ਪੋਜੀਸ਼ਨਾਂ ਦੇ ਉੱਤੇ ਆਏ ਨੇ। ਇੱਕ ਬੁਲਟ ਮੋਟਰਸਾਈਕਲ ਜਿੱਤਣਾ, ਸੀਡੀ ਡੀਲੈਕਸ ਮੋਟਰਸਾਈਕਲ ਜਿੱਤਣਾ ਬਹੁਤ ਵੱਡੀ ਗੱਲ ਹੈ। ਕਰੋੜਾਂ ਦੇ ਘੋੜੇ ਨੇ, BMW, Audi ਕਾਰਾਂ ਦੀਆਂ ਗੱਲ ਕਰੀਏ ਤਾਂ ਉਹਨਾਂ ਦੀ ਵੱਡੀ ਕੀਮਤ ਹੈ ਜਿਹੜੀ ਉਹਨਾਂ ਤੋਂ ਵੀ ਇਹਨਾਂ ਘੋੜੇ ਘੋੜੀਆਂ ਦੀ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਘੋੜੇ ਘੋੜੀਆਂ ਦੇ ਮੁਕਾਬਲੇ ਨੇ ਜਿਹੜੇ ਉਹ ਹੋਏ ਨੇ। ETV Bharat ਦੇ ਲਈ ਸੌਰਵ ਅਰੋੜਾ, ਮੋਗਾ।